ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਮੋਰਚਾ ਚੱਲ ਰਿਹਾ ਬਾਹੂਪੁਰ ਪਿੰਡ ਦੇ ਵਿੱਚ। ਤਕਰੀਬਨ ਕੱਲ੍ਹ ਦੇ ਸਾਡੇ ਭਰਾ ਲੱਗੇ ਹੋਏ ਆ, ਬੁੱਟਰਾਂ ਪਿੰਡ ਤੋਂ, ਭੋਗਪੁਰ ਤੋਂ ਸੰਗਤਾਂ ਲੱਗੀਆਂ ਹੋਈਆਂ, ਕਿਉਂਕਿ ਇੱਥੇ ਜਿਹੜੇ ਹਾਲਾਤ ਆ, ਇੱਥੇ ਸਾਨੂੰ ਤਾਂ ਜਿਵੇਂ ਲੱਗਦਾ ਸੀ ਵੀ ਥੋੜ੍ਹਾ ਹੀ ਕੰਮ ਆ। ਜਦੋਂ ਹੁਣ ਕੱਲ੍ਹ ਦੇ ਆਏ ਆ, ਦੇਖਦੇ ਆ ਇੱਥੇ ਰੇਤਾ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਹੀ ਚੜ੍ਹੀ ਪਈ ਆ। ਤੇ ਜਿਹੜਾ ਸੰਗਤਾਂ ਸਾਡੇ ਟੇਰਕੀਆਣੇ ਪਿੰਡ ਤੋਂ, ਸਾਡੇ ਸਮਾਜ ਸੁਧਾਰਕ ਕਮੇਟੀ, ਇਹਨਾਂ ਦੀ ਅੱਗੇ ਵੀ ਬਹੁਤ ਵੱਡੀ ਯੋਗਦਾਨ ਸੰਸਥਾ ਦੇ ਨਾਲ ਰਿਹਾ ਆ। ਗੜ੍ਹਦੀਵਾਲਾ ਦੇ ਵਿੱਚ ਤਕਰੀਬਨ ਦੋ ਲੱਖ ਦੇ ਇਰਦ ਗਿਰਦ ਜਿਹੜਾ ਤੇਲ ਸੰਸਥਾ ਨੂੰ ਟੈਂਕਰ ਭਰਾ ਕੇ ਦੇ ਕੇ ਗਏ ਸੀਗੇ ਬਾਈ ਜੀ ਹੁਣੀ। ਤੇ ਅੱਜ ਜਿੱਥੇ ਇਹਨਾਂ ਨੇ ਬਡਾਲੇ ਆਉਣਾ ਸੀਗਾ ਫਿਰੋਜ਼ਪੁਰ, ਤੇ ਚਲੋ ਅਸੀਂ ਇਹਨਾਂ ਨੂੰ ਕਿਹਾ ਵੀ ਇੱਥੇ ਅਸੀਂ ਮੋਰਚਾ ਲਾ ਲਿਆ ਆ ਬਾਈ ਜੀ, ਵੀ ਇੱਥੇ ਅਸੀਂ ਕੱਲ੍ਹ ਦੀਆਂ ਸੇਵਾਵਾਂ ਚੱਲ ਰਹੀਆਂ, ਤੇ ਹੁਣ ਅੱਜ ਸਾਡੇ ਕੋਲ ਪਹੁੰਚੇ ਆ ਜਿਹੜਾ ਤਕਰੀਬਨ ਦੋ ਲੱਖ ਦੇ ਲਗਭਗ ਇਰਦ ਗਿਰਦ ਜਿਹੜੀ ਸੇਵਾ ਉਹ ਦੇ ਕੇ ਜਾ ਰਹੇ ਆ। ਤਕਰੀਬਨ ਚਾਰ ਲੱਖ ਦੀ ਸੇਵਾ ਟੇਰਕੀਆਣੇ ਦੀ ਸਮੂਹ ਸੰਗਤਾਂ ਵੱਲੋਂ ਕੀਤੀ ਗਈ ਆ। ਸਮਾਜ ਸੁਧਾਰਕ ਕਮੇਟੀ ਵੱਲੋਂ ਸਾਡੀ ਸੰਸਥਾ Baba Deep Singh Sewa Dal ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਸੀਂ ਬਾਈ ਜੀ ਹੁਣਾਂ ਦਾ, ਸਾਰੀ ਕਮੇਟੀ ਦਾ, ਤੇ ਜਿਨ੍ਹਾਂ ਵੱਲੋਂ ਬਹੁਤ ਵੱਡੀ ਸੇਵਾ ਇਹ। ਬਾਕੀ ਬਾਈ ਜੀ ਹੁਣਾਂ ਨੂੰ ਪੁੱਛਦੇ ਹਾਂ। ਬਾਈ ਜੀ, ਇਹ ਪੂਰੇ ਪਿੰਡ ਵੱਲੋਂ ਹੀ ਕੀਤੀ ਗਈ ਸੇਵਾ ਸਾਰੀ ਇਕੱਠੀ?
ਹਾਂਜੀ ਹਾਂਜੀ, ਇਹ ਸਾਰੇ ਪਿੰਡ ਵੱਲੋਂ, ਕਿਸੇ ਪਰਸਨਲ ਸੇਵਾ ਕੋਈ ਨਹੀਂ, ਸਾਰੇ ਪਿੰਡ ਵੱਲੋਂ ਆ।
ਅੱਛਾ ਜੀ,
ਅਸੀਂ ਜਾਗਰੂਕ ਕਰਨਾ ਚਾਹੁੰਦੇ ਲੋਕਾਂ ਨੂੰ ਕਿ ਲੋਕ ਸਮਾਜ ਨਾਲ ਜੁੜਨ, ਜਿਹੜੇ ਲੋਕ ਅੱਜ ਕੱਲ੍ਹ ਪ੍ਰੋਬਲਮਾਂ 'ਚ ਫਸੇ ਪਏ ਆ ਉਹਨਾਂ ਦੀ ਸੇਵਾ ਹੋਵੇ, ਉਹਨਾਂ ਨੂੰ ਵਾਪਸ ਪੈਰਾਂ 'ਤੇ ਲਿਆਉਂਦੇ। ਜਿੱਦਾਂ ਤੁਸੀਂ ਉਪਰਾਲੇ ਕਰ ਰਹੇ ਆ, ਅਸੀਂ ਵੀ ਤੁਹਾਡੇ ਨਾਲ ਰਲ ਕੇ ਇੱਕ ਮਾੜਾ ਮੋਟਾ ਸਾਥ ਕਰਕੇ ਤੇ ਲੋਕਾਂ ਨੂੰ ਵਾਪਸ ਸਟੈਂਡ 'ਤੇ ਲਿਆਈਏ।
ਹਾਂਜੀ, ਬਿਲਕੁਲ, ਬਹੁਤ ਵਧੀਆ, ਬਹੁਤ ਵਧੀਆ। ਅੱਜ ਬਾਈ ਜੀ ਤੁਸੀਂ ਇੱਥੇ ਆਏ ਆ, ਦੇਖੇ ਹਾਲਾਤ ਕਿਵੇਂ ਲੱਗੇ ਤੁਹਾਨੂੰ, ਕਿਵੇਂ ਅਸਲੀਅਤ ਚ ਕਿਵੇਂ ਲੱਗਦਾ ਤੇ ਦੇਖਣ ਤੇ ਕਿਵੇਂ ਪਤਾ ਲੱਗਾ ਵੀ ਕਿੱਦਾਂ ਦੇ ਹਾਲਾਤ ਹੈ?
ਇੱਦਾਂ ਦਾ ਤਾਂ ਬੰਦੇ ਨੂੰ ਸੁਪਨਾ ਵੀ ਨਹੀਂ ਆਉਣਾ ਚਾਹੀਦਾ ਜੋ ਇੱਥੇ ਦੇ ਹਾਲਾਤ ਹੈਗੇ ਆ, ਜੋ ਅਸੀਂ ਦੇਖ ਰਹੇ ਹੈਗੇ ਆ।
ਹਾਂਜੀ,
ਜਿਸ ਤਰ੍ਹਾਂ ਅਸੀਂ ਇੱਥੇ ਪਹੁੰਚੇ, ਅਸੀਂ ਗੱਡੀ 'ਚ ਆਏ ਹੈਗੇ ਆ, ਸਾਨੂੰ ਪਤਾ ਕਿੰਨੇ ਔਖੇ ਹੋ ਕੇ ਆਏ ਆ, ਪਰ ਤੁਸੀਂ ਇਸੇ ਸਾਤੋਂ ਪਹਿਲਾਂ ਆ ਕੇ ਤੇ ਸੇਵਾ ਕਰ ਰਹੇ ਆ। ਤੁਸੀਂ ਬਹੁਤ ਵੱਡੇ ਬੰਦੇ ਹੋ, ਬਹੁਤ ਵਡਭਾਗੀ ਹੋ।
ਨਹੀਂ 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 ਧੰਨਵਾਦ ਬਾਈ ਜੀ।
ਅਸੀਂ ਤਾਂ ਕੁਛ ਵੀ ਨਹੀਂ, ਤੁਹਾਡੇ ਨਾਲ ਲਾ ਕੇ ਮਰ ਜਿਆ। ਚਲੋ ਸੰਸਥਾ ਤੋਂ ਇਕੱਠੇ ਕਰਕੇ ਚਾਰ ਪੈਸੇ ਲਾ ਸਕਦੇ ਹਾਂ, ਪਰ ਜਿਹੜੀ ਤੁਹਾਡੀ ਸੇਵਾ ਆ, ਜਿਹੜਾ ਤੁਸੀਂ ਸਾਡੇ ਸਾਹਮਣੇ ਇੱਕ ਬ੍ਰੇਕਫਾਸਟ ਕੀਤਾ, ਇੱਕ ਆਮ ਬੰਦੇ ਵਾਂਗੂ ਹੱਥ 'ਤੇ ਚਾਰ ਰੱਖ ਕੇ ਰੋਟੀ ਖਾਧੀ ਆ ਤੁਸੀਂ, ਤੁਹਾਨੂੰ ਅਸੀਂ ਤਾਂ ਕੁਛ ਵੀ ਨਹੀਂ, ਅਸੀਂ ਤਾਂ ਕੁਛ ਵੀ ਨਹੀਂ।
ਹਾਂਜੀ, ਹਾਂ, ਨਹੀਂ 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 ਬਾਈ ਜੀ, ਨਹੀਂ। ਚਲੋ ਬਾਈ ਜੀ, ਇਹ ਜਿਹੜੀ ਬਾਈ ਜੀ ਆਪਣੀ ਕਮੇਟੀ ਆ, ਇਹ ਕਾਰਜ ਪਿੰਡ ਲੈਵਲ ਤੇ ਜਾਂ ਜਿੱਦਾਂ ਵੀ ਕਰਦੇ ਪਏ ਆ?
ਇਹ ਸਾਨੂੰ ਜਿੱਥੇ ਵੀ ਪਤਾ ਲੱਗ ਜਾਏ ਵੀ ਕਿਤੇ ਇੱਕ ਪਾਸੇ ਪ੍ਰੋਬਲਮ ਆ, ਜਿੱਦਾਂ ਹੜ੍ਹ ਪੀੜਤ ਦਾ ਸੀਗਾ, ਅਸੀਂ ਡੇਰਾ ਬਾਬਾ ਨਾਨਕ ਵੱਲ ਜਾਂ ਜਿੱਦਾਂ ਵੀ ਸਾਨੂੰ ਪਤਾ ਲੱਗਦਾ ਉੱਥੇ ਚੱਲ ਜਾਣਾ ਸੀ।
ਅੱਛਾ,
ਹੁਣ ਸਾਨੂੰ ਸਾਤੋਂ ਫੰਡ ਆਏ ਸੀਗੇ ਤਾਂ ਸਾਨੂੰ ਕੀ ਸੇਵਾ ਕਿੱਥੇ ਚੱਲਦੀ ਆ, ਤੁਹਾਡੀ ਅਸੀਂ ਫੇਸਬੁੱਕ 'ਤੇ ਵੀਡੀਓ ਦੇਖੀ ਕਿ ਤੁਹਾਡਾ ਬਡਾਲੇ ਚੱਲਦਾ ਕੰਮ, ਅਤੇ ਅਸੀਂ ਤੁਹਾਡੇ ਨਾਲ ਕੰਟੈਕਟ ਕੀਤਾ ਅਤੇ ਅੱਜ ਤੁਹਾਡੇ ਤੁਹਾਡੇ ਕੰਟੈਕਟ ਦੇ ਥਰੂ ਹੀ ਅੱਜ ਅਸੀਂ ਇੱਥੇ ਆ ਗਏ ਹਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਹੁਣਾਂ ਦਾ। ਬਾਈ ਜੀ ਹੁਣੀ ਬਹੁਤ ਵਧੀਆ ਬੰਦੇ ਆ, ਸਾਰਾ ਰੱਖਦੇ ਆ, ਜਾਣਕਾਰ ਆ, ਤੇ ਕਾਫੀ ਵਿਚਾਰਾਂ ਸਾਡੀਆਂ ਗੜ੍ਹਦੀਵਾਲਾ ਵੀ ਹੋਈਆਂ ਸੀ। ਹੁਣ ਵੀ ਜਿਹੜਾ ਦੇਖੋ, ਜਿਹੜੇ ਸਾਡੇ ਪਿੱਛੇ ਆਉਣਾ, ਐਡੀ ਦੂਰ ਸਮਾਂ ਕੱਢ ਕੇ ਆਉਣਾ, ਉਹ ਸੇਵਾਵਾਂ ਤਾਂ ਉੱਥੇ ਹੀ ਬਹੁਤ ਮੈਨੂੰ ਕਹੀ ਜਾਂਦੇ ਆ ਵੀ ਬਾਈ ਜੀ ਇੱਥੇ ਸਾਡਾ ਟਾਈਮ ਨਹੀਂ ਹੈਗਾ ਇੱਥੇ ਲਾਉਣ, ਪਰ ਜਿਹੜਾ ਟਾਈਮ ਕੱਢ ਕੇ ਆਪ ਆਣ ਕੇ ਅੱਖੀਂ ਦੇਖਣੀਆਂ ਚੀਜ਼ਾਂ, ਇਹ ਇਹ ਅਸੀਂ ਜ਼ਰੂਰ ਕਹਿੰਦੇ ਹੁੰਦੇ ਯਾਰ ਦੇਖੋ ਟਾਈਮ ਜੇ ਆਪਾਂ ਮਾਇਆ ਪਿੰਡ ਦੇ ਵਿੱਚ ਇਕੱਤਰ ਕੀਤੀ ਆ, ਟਾਈਮ ਕੱਢਿਆ, ਤੇ ਜਦੋਂ ਦੇਣ ਜਾਣ ਦੀ ਬਜਾਏ ਤੁਸੀਂ ਕਹਿੰਦੇ ਮੇਰੇ ਪਿੰਡ ਆਣ ਕੇ ਲੈ ਜਾਓ। ਬਹੁਤ ਵੀਰ ਮੈਨੂੰ ਫੋਨ ਕਰਦੇ ਕਈ ਵੀ ਯਾਰ ਬਾਈ ਦੇਖੋ ਆਪ ਆਓ ਇੱਕ ਵਾਰੀ ਆ ਕੇ ਅੱਖੀਂ ਦਾ ਦੇਖੋ ਇੱਥੇ ਕੀ ਚੱਲ ਕੀ ਰਿਹਾ ਹਨਾ। ਤੇ ਇਸ ਕਰਕੇ ਬਹੁਤ ਬਹੁਤ ਧੰਨਵਾਦ। ਦੇਖੋ ਕਿੱਥੋਂ ਟਾਈਮ ਕੱਢ ਕੇ, ਜੇ ਅੱਜ ਅਸੀਂ ਬਡਾਲੇ ਹੁੰਦੇ ਤਾਂ ਬਾਈ ਜੀ ਹੁਣੀ ਬਡਾਲੇ ਆਉਣਾ ਸੀਗਾ ਹਨਾ, ਬਡਾਲੇ ਜਾਣਾ ਸੀਗਾ, ਤੇ ਕਿਉਂਕਿ ਸਾਡੀ ਗੱਲ ਹੀ ਬਡਾਲੇ ਦੀ ਹੋਈ ਸੀ।
ਅਸੀਂ ਬਡਾਲੇ ਜਾਣਾ।
ਪਰ ਅੱਜ ਚਲੋ ਅਸੀਂ ਰਸਤੇ 'ਚ ਇੱਕ ਡੇਢ ਘੰਟੇ ਦਾ ਰਸਤਾ ਬਡਾਲੇ ਦਾ ਇੱਥੋਂ ਹੋਰ ਗਾਂਹ ਆ, ਤੇ ਬਾਹੂਪੁਰ ਕੱਲ੍ਹ ਦਾ ਮੋਰਚਾ ਲਾਇਆ ਤੇ ਬਾਈ ਜੀ ਹੁਣੀ ਚਲੋ ਇੱਥੇ ਆਏ ਆ। ਧੰਨਵਾਦ ਸਾਰੀਆਂ ਸੰਗਤਾਂ ਦਾ ਜੀ, ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।